ਸਾਹਿਬ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ? ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ। ਹਾਂ, ਮਤਲਬ ਜੇ ਦੁਬਾਰਾ ਇਹ ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ। ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊ।
ਕੋਈ ਗੱਲ ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾ ਦਿੱਤੀ।
ਹਾਂ ਹਾਂ ਸਾਹਿਬ ਨੂੰ ਸਰ ਦੋ ਸਾਲ ਹੋ ਗਏ, ਸਮਝ ਗਏ ਗੱਲ?
ਠੀਕ ਤੇ ਸਰ ਬਾਈ।
ਮੇਰੀ ਤੁਹਾਨੂੰ ਬੇਨਤੀ ਹੈ,
ਹਾਂਜੀ ਸਰ।
ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ ਸਰ।
ਹਾਂ, ਮਤਲਬ ਜੇ ਦੁਬਾਰਾ ਇਹ ਇਹਨਾਂ ਨੇ ਡੀਸੀ ਕੋ ਜਾਣਾ, ਇਹਨਾਂ ਨੇ ਐਸਡੀਐਮ ਕੋ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ। ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ ਬਾਈ ਦਬਾਨ ਦਾ ਬਾਈ ਦਬਾਨ।
ਦੋ ਸਾਲ ਹੋ ਗਏ ਵਿਚਾਰਿਆਂ ਨੂੰ,
ਹਾਂ ਸਰ, ਦੋ ਸਾਲ ਹੋ ਗਏ।
ਹਾਂਜੀ ਸਰ।
ਦੋ ਸਾਲ ਹੋ ਗਏ।
ਅਮਰਜੀਤ ਜੀ, ਸਰ ਦੋ ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ।
ਹਾਂਜੀ ਸਰ।
ਆਪਣਾ ਸਿਸਟਮ ਇਦਾਂ ਦਾ ਕਰ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ।
ਹਾਂਜੀ ਸਰ।
ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਨਹੀਂ, ਠੀਕ ਹੈ ਸਰ। ਠੀਕ
ਇਸ ਕਰਕੇ ਜੇ ਇਹ ਬੰਦੇ ਦੋ ਦੋ ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ।
ਠੀਕ।
ਇਹਨੂੰ ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਹੈ, ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ।
ਮੇਰੇ ਇੰਤਕਾਲ ਕਿ ਤੁਸੀਂ ਅੱਜ ਚੰਗੇ ਭਲੇ ਬੰਦੇ, ਮੇਰੇ ਚੰਗੇ ਭਲੇ
ਨਹੀਂ ਸਰ, ਇਹਨੇ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਆਏ ਆ ਹੈਂ।
ਐਪਲੀਕੇਸ਼ਨ ਦੀ ਦੁਬਾਰਾ ਫੇਰ ਕਰਕੇ ਫੇਰ ਲਾਤੀ ਸਰ।
ਵੇਖੋ, ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਤਾਂ ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖਣਾ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ ਤੇ ਸਵੇਰੇ ਗਏ ਆ ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮੇਰੇ ਮਹਿਕਮੇ ਦਾ ਹੈ।
ਠੀਕ ਸਰ।
ਇਹਨੂੰ ਕੰਪਲੀਟ ਕਰ।
ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ।
ਨਹੀਂ ਮਾਰਨਗੇ ਸਰ।
ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਸਰ, ਨਹੀਂ ਹੋਣੀ।
ਫਿਰ ਮੈਂ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤੇ ਫਿਰ
ਠੀਕ ਹੈ ਸਰ।
ਭਾਜੀ, ਇਕਾਸੀ ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਅਸੀਂ ਬਹੁਤ ਤੰਗ ਆਏ ਹੋਏ ਹਾਂ।
ਹਾਂ, ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ
ਠੀਕ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ ਸੱਤਰ ਸਾਲ,
ਕਰੋ।
ਮੇਰਾ ਵੀ ਉਹੀ ਹਾਲ ਆ।
ਬਹੱਤਰ,
ਹਾਂ, ਇੱਕ ਇਹ
ਠੀਕ ਹੈ।
ਸਤੱਤਰ ਇਅਰਸ
ਇਹਨਾਂ ਦਾ ਵੀ ਕਰਕੇ ਦੇ, ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ ਹਾਂ।
ਠੀਕ ਹੈ ਸਰ।
ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਹਾਂਜੀ ਸਰ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ ਦੋ ਦੋ ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ ਦੋ ਨੰਬਰ ਤਹਿਸੀਲ ਦੇ।
ਸਰਦਾਰ ਸਰ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ ਨਾ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ।
ਕਿੰਨੇ ਆ ਗਏ? ਕੀ ਹਾਲ ਜੀ, ਠੀਕ ਹੋ?
ਸਰ।
ਕਿੰਨੇ ਆ ਗਏ ਆ?
ਦੱਸੋ ਵੀ ਕਿੰਨੇ ਕੀਤੇ?
ਸਰ ਹੁਣ
ਕਿੰਨੇ ਇੰਤਕਾਲ ਆਏ ਟੋਟਲ ਤੇ?
ਪੰਜਾਹ ਦੇ ਕਰੀਬ ਕਰਦੇ ਹੋਏ।
ਨਹੀਂ, ਪੰਤਾਲੀ ਹੋ ਗਏ।
ਹੈ,
ਪੰਤਾਲੀ ਹੋ ਗਏ ਜੀ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਪੰਤਾਲੀ ਹੋ ਗਏ।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਕੋ ਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ ਸੌ ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ ਸੀਗੇ।
ਸਾਢੇ ਸੱਤ ਸੌ ਦੀ ਫਿਗਰ ਸਰ ਨਿਲ ਕੀਤੀ ਹੈ।
ਹਾਂ
ਸਾਢੇ ਸੱਤ ਸੌ ਦੀ।
ਇੱਕ ਇੱਕ ਹਜ਼ਾਰ ਨੱਬੇ ਇੱਕ
ਹਾਂ,
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਇਹ ਸਰ
ਇੱਕ ਮਹੀਨੇ
ਛੇ ਛੇ ਨਵੰਬਰ ਤੋਂ ਲੈ ਕੇ ਹੁਣ ਤੱਕ
ਦਸਾਂ ਨਹੀਂ ਨਹੀਂ, ਦਸ ਪੰਦਰਾਂ ਦਿਨ ਚ।
ਹੁਣ
ਇਹ ਪ੍ਰੋਸੈਸ ਕਰਦੇ ਆਏ।
ਛੇ ਨਵੰਬਰ ਤੋਂ ਲੈ ਕੇ ਹੁਣ ਤੱਕ। ਅੱਛਾ,
ਹਰ ਵੀਕ ਡੀ ਸਾਹਿਬ ਜਿਹੜੇ ਗਏ ਨਾ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ ਹਾਂ ਹਾਂ
ਵੀ ਤੁਸੀਂ ਲਓ ਜੀ, ਆਪਾਂ ਨੂੰ ਟਾਰਗੇਟ ਸੌ ਦਾ ਹੀ ਮਿਲਿਆ, ਦੋ ਸੌ ਪਹਿਲਾਂ ਦੋ ਸੌ ਦਾ ਸੀ, ਫਿਰ ਹੌਲੀ ਹੌਲੀ ਜਦੋਂ ਫਿਗਰ ਘਟਦੀ ਗਈ, ਉਹਨਾਂ ਟਾਰਗੇਟ ਘਟਦਾ ਗਿਆ ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ ਸੌ ਇੰਤਕਾਲ ਹੈਗਾ।
ਹਾਂ। ਅੱਛਾ,
ਸਾਰਿਆਂ ਨੂੰ ਮੈਸੇਜ ਲਿਖਤੀ
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ ਉਹਨਾਂ ਨੂੰ ਮੈਸੇਜ ਹੋਇਆ?
ਹਾਂ ਕੀਤਾ ਜੀ ਪਟਵਾਰੀ।
ਸਰ ਇੰਤਕਾਲ ਅਸੀਂ ਉਹ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ ਦਿੱਤੇ ਹੋ
ਆਇਆ ਕੋਈ?
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ ਚਾਹੇ ਜਿੰਨੇ ਡਾਕੂਮੈਂਟ ਹੋਏ ਆ ਨਾ ਰਜਿਸਟਰਡ, ਜਿੰਨੀਆਂ ਰਜਿਸਟਰੀਆਂ
ਗਏ ਆ ਜੀ, ਕਰਤੇ ਆ। ਉਹ ਅਸੀਂ ਸਾਰੇ ਦਰਜ ਕਰਵਾ
ਹਾਂ,
ਹੋਈਆਂ, ਬੰਦਿਆਂ ਨੂੰ ਦੇਖਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਨਿਲ ਕਰੋ।
ਲਏ ਆ ਬੰਦੇ।
ਅੱਛਾ, ਇਹ ਵੀ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ ਆ।
ਉਹ ਨਿਲ ਕਰਤੇ ਆ ਸਰ ਸਾਰੇ, ਕਿਉਂਕਿ ਲੋਕਾਂ ਨੂੰ ਪਤਾ ਸਰ, ਹਾਂ ਪਤਾ ਸਰ, ਪਤਾ ਜੀ, ਪਤਾ
ਉਹਨਾਂ ਦੀ ਅਸੀਂ ਸਾਰੇ ਪਟਵਾਰੀਆਂ
ਆਏ ਆਏ।
ਮਤਲਬ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਰ ਰਹੀ ਹੈ।
ਨੂੰ
ਹਾਂ, ਪਤਾ ਸਰ, ਪਤਾ ਦਿੱਤਾ ਜੀ।
ਸਰ।
ਕਿੰਨੇ ਤੁਹਾਡੇ ਕੋਲ ਗਰਦੌਰ ਸਾਹਿਬ ਕਿੰਨੇ ਨੇ?
ਸਰ, ਮੇਰੇ ਕੋਲ ਦੋ ਗਰਦੌਰ ਨੇ।
ਦੋ ਆਏ ਆ?
ਹਾਂਜੀ ਹਾਂਜੀ ਸਰ, ਬਾਹਰ
ਕਿਹੜੇ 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 ਬੁਲਾਓ।
ਆਪ ਗਰਦੌਰਾਂ ਨੂੰ ਬੁਲਾਓ।
ਉਹ ਜੀ ਪਟਵਾਰੀ, ਪਟਵਾਰੀ ਆਪਣੇ ਕੋਲ ਕਿੰਨੇ?
ਸਰ, ਪਟਵਾਰੀ ਮੇਰੇ ਕੋਲ ਸਰ ਇੱਕ ਸਰਕਲ ਅੰਦਰ ਹੈਗੇ ਨੇ ਸੱਤ ਤੇ ਦੂਸਰੇ ਸਰਕਲ 'ਚ ਸਰ ਉਹ ਸਰ ਗਰਦੌਰ ਹੱਥ ਚੁੱਕ ਕੇ ਰਹੇ ਆ ਇੱਕ ਆ ਰਹੇ ਸਰ, ਦੋ ਗਰਦੌਰ ਦੂਸਰੇ ਕੋਲ।
ਅੱਛਾ, ਦੋ ਗਰਦੌਰ। ਅੱਛਾ ਅੱਛਾ ਅੱਛਾ,
ਇੱਕ ਸਰਕਲ ਦੇ ਸਰ ਸਾਰੇ ਪਟਵਾਰੀ ਆਏ ਨੇ ਤੇ ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ।
ਹਾਂ,
ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ, ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ, ਉਹ ਕਨਫਰਮ ਵੀ ਕਰਾ ਲਿਆ ਸਰ, ਘਰੇ ਬੰਦਾ ਭੇਜ ਕੇ, ਅੱਜ ਬਿਮਾਰ ਸੀ।
ਅੱਛਾ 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 ਅੱਛਾ। ਕਿੰਨੇ ਕਿੰਨੇ ਕੀਤੇ ਆਪਾਂ ਅੱਜ, ਕਿੰਨੇ ਕਰ ਰਹੇ?
ਅਹ ਸਰ ਮੇਰੇ ਅਹ, ਅਜੇ ਇਸ ਵੇਲੇ ਤੱਕ ਸਤਾਸੀ ਹੋ ਗਏ ਨੇ, ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ ਦੋ ਸੌ ਟੱਪ ਜਾਣਗੇ ਸਰ।
ਹਾਂ, ਦੋ ਸੌ ਟੱਪ ਜਾਣਗੇ ਸ਼ਾਮ ਤੱਕ।
ਜੀ ਜੀ ਸਰ।
ਟੋਟਲ ਕਿੰਨੇ ਹੀ ਪੈਂਡਿੰਗ ਆਪਣੇ?
ਸਰ, ਆਹ ਮੇਰੀ ਪੈਂਡਿੰਗ ਲਿਸਟ ਸੀਗੀ।
ਕਿੰਨੇ ਆ ਟੋਟਲ?
ਇਹ ਸਰ ਇਹਨਾਂ ਸੀਰੀਅਲ ਨੰਬਰ ਮਤਲਬ ਅਪਰੋਕਸੀਮੇਟਲੀ ਸਰ I think ਨੱਬੇ ਕੁ ਦੇ ਕਰੀਬ ਹੋਣਗੇ, ਮਤਲਬ ਆਹ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ। ਬਾਕੀ ਕਈ ਪਟਵਾਰੀਆਂ ਦੇ ਵੀ ਪੈਂਡਿੰਗ ਸੀ, ਉਹ ਵਿੱਚ ਨਹੀਂ ਹੈਗਾ ਸੀ ਜਿਹੜੇ ਮੇਰੇ ਲੈਵਲ ਤੇ ਪੈਂਡਿੰਗ ਸੀ।
ਅੱਛਾ,
ਆ ਨੱਬੇ ਕਿਸੇ ਜਿੰਨਾ ਅੱਗੇ ਡੇਟਸ ਲਿਖੀਆਂ ਨਾ, ਆ ਪੁਰਾਣੀ ਡੇਟਸ ਉਹ ਲੱਭ ਕੇ ਕਰਤੀ ਆ, ਜਿੰਨਾ ਅੱਗੇ ਨਹੀਂ ਲਿਖੀਆਂ ਡੇਟਸ ਹੋਰ ਹੈ, ਜਿੰਨਾ ਅੱਗੇ ਟਿਪ ਵੱਜ ਗਏ ਆ ਉਹ ਹੋ ਗਿਆ।
ਹੋ ਗਏ।
ਆ ਵੀ ਜਿਵੇਂ ਆ ਸਾਰੇ ਹੋ ਗਏ, ਆ ਵੀ ਹੋ ਗਏ ਤੇ ਆ ਵੀ ਹੋ ਗਏ।
ਅੱਛਾ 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 ਅੱਛਾ।
ਜੀ ਸਰ, ਉਹ ਪੈਂਡੈਂਸੀ ਲਿਸਟ ਆਨਲਾਈਨ ਕਢਵਾ ਲਈ ਸੀ ਵੀ ਕਿਹੜੇ ਕਿਹੜੇ।
ਇਹ ਮੂਲੇ ਮੂਲੇ ਚੱਕ ਵਾਲਾ ਕੌਣ ਹੈ ਪਟਵਾਰੀ?
ਸਰ, ਉਹ ਨਹੀਂ ਹੈਗਾ ਅੱਜ, ਉਹ ਉਹ ਹਾਂ, ਉਹ ਇੱਕੋ ਹੀ ਭਰਾੜੀ ਵਾਲਾ ਇੱਕੋ ਹੀ।
ਹਾਂਜੀ, ਭਲਾੜੀ ਵਾਲੀ ਵੀ ਉਹਦੇ ਕੋਲ, ਸੁਲਤਾਨਵਿੰਡ ਵੀ ਉਹਦੇ ਕੋਲ।
ਨਹੀਂ ਸਰ, ਉਹ ਵੱਖਰਾ ਆ, ਭਰਾੜੀ ਵਾਲਾ ਇੱਕ ਹੋ ਗਿਆ ਨਾ।
ਹਾਂ,
ਸ਼ਿਕਨੀ, ਸ਼ਿਕਨੀ ਵਾਲੇ ਕੌਣ
ਸੁਲਤਾਨਵਿੰਡ ਵਾਲਾ ਕੌਣ ਹੈ? ਸੁਲਤਾਨਵਿੰਡ ਵਾਲਾ, ਸੁਲਤਾਨਵਿੰਡ ਵਾਲਾ ਪਟਵਾਰੀ ਕੌਣ ਹੈ?
ਸਰ? ਸੁਲਤਾਨ ਮਿਡਨ ਦਾ ਸਰ ਸੱਤ ਸੱਤ ਹੈਗੇ।
ਹਾਂ,
ਸ਼ਿਕਨੀ ਵਾਲਾ
ਸਿੱਕਰੀ ਵਾਲਾ।
ਕਰਮ
ਆਹ ਸਰ ਸਰਕਲ ਲਿਖੇ ਨਾ ਸਰ, ਸੁਲਤਾਨਵਿੰਡ ਦੇ ਟੋਟਲ ਹੈਗੇ ਨੇ ਤਕਰੀਬਨ ਪੰਜ ਪਟ ਪਟਵਾਰੀ।
ਅੱਛਾ, ਤੁਹਾਡੇ ਕੋਲ ਤਾਂ ਸੁਲਤਾਨ ਕੀ
ਸ਼ਿਕਨੀ।
ਸੁਲਤਾਨਵਿੰਡ ਸ਼ਿਕਨੀ ਸਰ।
ਕਿ- ਕਿੰਨਾ ਕੀ ਨਾਂ ਤੁਹਾਡਾ?
ਕਰਨ ਖੋਸਲਾ।
ਕਰ ਦੇਖੋ, ਕਿੰਨੇ ਤੁਹਾਡੇ ਪੈਂਡਿੰਗ, ਕਿੰਨੇ ਸੀ ਤੁਹਾਡੇ ਇੰਤਕਾਲ?
ਪੈਂਡਿੰਗ ਸਰ ਨਿਲ ਕਰਤੇ ਜੀ, ਉਹ ਮਨਜ਼ੂਰ ਆ ਅੱਜ ਦੀ ਤਰੀਕ ਚ।
ਅੱਜ ਹੋ ਜਾਣਗੇ ਨਾ?
ਲੈ ਆਏ ਸਰ ਸਰ
ਨਿਲ ਹੋ ਗਏ?
ਹਾਂਜੀ ਸਰ।
ਅੱਛਾ, ਤੇ ਸੁਲਤਾਨਵਿੰਡ ਸਿੱਖ ਦੀ ਆਬਾਦੀ ਦਾ ਕੌਣ ਹੈ?
ਆਹ ਸਰ, ਆਹ ਨੇ ਸਰਕਲ ਆ, ਸੇਮ ਹੀ ਨਾ ਸ਼ਿਕਨੀਆਂ ਸਰ।
ਇਹ ਸੇਮ ਹੀ ਹੈ? ਤੁਹਾਡੇ ਕੋਲ ਹੀ ਹੈ ਨਾ ਸਾਰੇ?
ਦੇਖੋ ਸਰ, ਸਾਰੇ ਨਿਲ ਹੋਏ ਜੀ।
ਸਾਡੇ ਪਿੰਡ 'ਚ ਹੁਣ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਵੀ ਸਾਡੀ ਇੰਤਕਾਲ।
ਨਹੀਂ ਸਰ।